ਤਸਵੀਰਾਂ ਧੂਰੀ ਰੋਡ ਦੀਆਂ ਦੇਖ ਰਹੇ ਹੋ ਤੁਸੀਂ। ਮਲੇਰਕੋਟਲਾ ਤੋਂ ਧੂਰੀ ਰੋਡ, ਰਿਲਾਇੰਸ ਪੰਪ ਅਤੇ ਐਚ ਪੀ ਪੰਪ ਦੇ ਬਿਲਕੁਲ ਸਾਹਮਣੇ ਬਹੁਤ ਜ਼ਬਰਦਸਤ ਐਕਸੀਡੈਂਟ ਹੋਇਆ। ਕਾਰਨਾਂ ਦਾ ਗੁਪਤ ਸੂਤਰਾਂ ਮੁਤਾਬਕ ਪਤਾ ਚੱਲਿਆ ਕਿ ਇੱਕ ਛੋਟੇ ਹਾਥੀ ਵਾਲਾ ਤੇਲ ਪਵਾ ਕੇ ਉੱਥੋਂ ਬਿਨਾਂ ਪੈਸੇ ਦਿੱਤੇ ਗੱਡੀ ਭਜਾ ਕੇ ਲੈ ਲੈ ਕੇ ਨਿਕਲਿਆ ਅਤੇ ਦੂਸਰੀ ਤਰਫ ਤੋਂ ਘੋੜਾ ਆ ਰਿਹਾ ਸੀ, ਜੋ ਟਰੱਕ ਮਾਲ ਦਾ ਭਰਿਆ ਹੋਇਆ ਸੀ। ਇੰਨਾ ਜ਼ਬਰਦਸਤ ਬਚਾਓ ਕਰਨ ਦੀ ਕੋਸ਼ਿਸ਼ ਕੀਤੀ ਕਿ ਦੂਜੀ ਸਾਈਡ ਜਾ ਕੇ ਗੱਡੀ ਨਾਲ ਟਕਰਾ ਗਿਆ ਅਤੇ ਗੱਡੀ ਚੁਕਨਾਚੂਰ ਕਰ ਦਿੱਤੀ, ਪਰ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਪਰ ਛੋਟੇ ਹਾਥੀ ਦਾ ਹਜੇ ਤੱਕ ਨਹੀਂ ਪਤਾ ਲੱਗ ਸਕਿਆ, ਉਹ ਉੱਥੋਂ ਫਰਾਰ ਹੋ ਗਿਆ। ਗੁਪਤ ਸੂਤਰਾਂ ਦੱਸਣ ਦੱਸ ਗੁਪਤ ਸੂਤਰਾਂ ਦੇ ਦੱਸਣ ਅਨੁਸਾਰ ਛੋਟੇ ਹਾਥੀ ਵਾਲਾ ਉੱਥੋਂ ਬਹੁਤ ਤੇਜ਼ੀ ਨਾਲ ਨਿਕਲ ਗਿਆ। ਐਕਸੀਡੈਂਟ ਦੇ ਵਿੱਚ ਲੋਕ ਉਲਝ ਗਏ ਅਤੇ ਉਹ ਨਿਕਲ ਗਿਆ। ਕਾਫੀ ਜ਼ਿਆਦਾ ਗੱਡੀਆਂ ਦਾ ਨੁਕਸਾਨ ਹੋਇਆ। ਜੋ ਕਾਰ ਦੇਖ ਰਹੇ ਹੋ ਤੁਸੀਂ, ਬਹੁਤ ਹੀ ਬੁਰੀ ਤਰ੍ਹਾਂ ਕੁਚਲੀ ਗਈ। ਤਸਵੀਰਾਂ ਧੂਰੀ ਰੋਡ ਦੀਆਂ ਨੇ। ਮਲੇਰਕੋਟਲਾ ਤੋਂ ਧੂਰੀ ਰੋਡ ਨੂੰ ਜਾਣ ਵਾਲੀ ਹੈਵੀ ਟ੍ਰੈਫਿਕ ਕਾਫੀ ਜ਼ਿਆਦਾ ਰਹਿੰਦੀ ਹੈ ਇਸ ਰੋਡ ਦੇ ਉੱਤੇ ਹਮੇਸ਼ਾ। ਕਦੇ ਵੀ ਇਸ ਰੋਡ 'ਤੇ ਐਕਸੀਡੈਂਟ ਦੀ ਦੁਰਘਟਨਾ ਵਾਪਰਨ ਦਾ ਡਰ ਲੱਗਿਆ ਰਹਿੰਦਾ। ਤਕਰੀਬਨ ਰੋਜ਼ ਵਾਂਗੂ ਇਸ ਰੋਡ ਦੇ ਉੱਤੇ ਐਕਸੀਡੈਂਟ ਹੁੰਦਾ। ਕੋਈ ਵੀ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਇਸ ਚੀਜ਼ 'ਤੇ ਧਿਆਨ ਨਹੀਂ ਜਾਂਦਾ। ਤੁਸੀਂ ਦੇਖ ਰਹੇ ਹੋ ਖਬਰ ਵਾਲੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਅਤੇ ਧੁੰਦ ਦੇ ਟਾਈਮ ਨੇ, ਅਸੀਂ ਇਹ ਵੀ ਕਹਾਂਗੇ ਕਿ ਧੁੰਦ ਦੇ ਵਿੱਚ ਗੱਡੀ ਹੌਲੀ ਚਲਾਇਆ ਕਰੋ ਅਤੇ ਲੰਬੀਆਂ ਕਤਾਰਾਂ ਬਣਾ ਕੇ ਨਾ ਚੱਲਿਆ ਕਰੋ, ਦੂਰੀ ਬਣਾ ਕੇ ਚੱਲਿਆ ਕਰੋ, ਤਾਂ ਕਿ ਧੁੰਦਾਂ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਾ ਹੋ ਸਕੇ। ਤੁਸੀਂ ਦੇਖ ਰਹੇ ਹੋ ਇੱਕ ਗੱਡੀ ਵਾਲੇ ਦੇ ਕਾਰਨ ਕਿੰਨਾ ਭਾਰੀ ਨੁਕਸਾਨ ਹੋਇਆ ਅਤੇ ਪੁਲਿਸ ਪ੍ਰਸ਼ਾਸਨ ਨੇ ਮੌਕੇ 'ਤੇ ਪਹੁੰਚ ਕੇ ਗੱਡੀ ਨੂੰ ਹਟਾਇਆ ਅਤੇ ਟ੍ਰੈਫਿਕ ਖੁਲ੍ਹਵਾਈ। ਕਾਫੀ ਲੰਬਾ ਜਾਮ ਲੱਗ ਚੁੱਕਿਆ ਸੀ। ਜੇ ਦੇਖਿਆ ਜਾਵੇ ਤਾਂ ਦੋ ਢਾਈ ਕਿਲੋਮੀਟਰ ਦੇ ਏਰੀਏ 'ਚ ਜਾਮ ਲੱਗ ਚੁੱਕਿਆ ਸੀ, ਜੋ ਕਾਫੀ ਜੱਦੋ ਜਹਿਦ ਦੇ ਬਾਅਦ ਗੱਡੀ ਨੂੰ ਉੱਥੋਂ ਸਾਈਡ 'ਤੇ ਕਰਵਾ ਕੇ ਟ੍ਰੈਫਿਕ ਨੂੰ ਅੱਗੇ ਲੰਘਾਇਆ ਗਿਆ। ਤੁਸੀਂ ਦੇਖ ਰਹੇ ਹੋ ਖਬਰ ਵਾਲੇ ਤੋਂ ਲਾਈਵ ਤਸਵੀਰਾਂ। ਦੇਖੋ ਕਿੰਨਾ ਗੱਡੀ ਦਾ ਮਾੜਾ ਹਾਲ ਹੋਇਆ। ਜੇ ਦੇਖਿਆ ਜਾਵੇ ਤਾਂ ਦੇਖਣ ਨੂੰ ਲੱਗਦਾ ਕਿ ਜੋ ਗੱਡੀ ਵਿੱਚ।